ਤਾਂ ਇਹ ਉਦੋਂ ਹੀ ਕਲੀਅਰ ਹੋ ਗਿਆ ਸੀ ਜਦੋਂ ਉਹਨਾਂ ਨੇ ਇਲੈਕਸ਼ਨ ਲੜੀ ਸੀ।
ਇਹ ਕਿਸੇ ਤਰ੍ਹਾਂ ਦਾ ਕੋਈ ਰੀਥਾਟ ਲੱਗਦਾ ਅੰਮ੍ਰਿਤਪਾਲ ਦਾ?
ਨਹੀਂ, ਉਹ ਤਾਂ ਕਲੀਅਰ ਹੀ ਹੈ, ਉਹ ਤਾਂ ਕਲੀਅਰ ਹੀ ਹੈ। ਮਤਲਬ ਕਿ ਜੋ ਉਹਨਾਂ ਦਾ ਜਿਹੜਾ ਇਲੈਕਸ਼ਨ ਕੰਟੈਸਟ ਕਰਨਾ, ਫਿਰ ਉਹਨਾਂ ਦਾ ਸਹੁੰ ਚੁੱਕਣਾ, ਤੇ ਹੁਣ ਇਹ ਉਹਦੀ ਸੀਕੁਐਂਸ ਦੇ ਵਿੱਚ ਹੀ ਅਗਲਾ ਸਟੈਪ ਹੈ, ਠੀਕ ਹੈ।
ਹੂੰ ਹੂੰ ਹੂੰ
ਤਾਂ ਇਹਦਾ ਮਤਲਬ ਇਹ ਨਿਕਲਿਆ ਕਿ Khalistan ਦੀ ਜਿਹੜੀ ਪੋਲਿਟਿਕਸ ਹੈ ਉਹ, ਹਾਲਾਂਕਿ ਜਦੋਂ ਨੈਸ਼ਨਲ ਮੀਡੀਆ ਨੇ ਪੋਰਟਰੇ ਕੀਤਾ ਤਾਂ ਉਹਨਾਂ ਨੇ ਇਹੀ ਕਿਹਾ ਕਿ ਖਾਲਿਸਤਾਨੀ ਸੈਪਰੇਟਿਸਟ ਅੰਮ੍ਰਿਤਪਾਲ ਨੇ ਇੱਕ ਆਊਟਫਿਟ ਫਲੋਟ ਕਰਤੀ।
ਹੂੰ ਨੇ ਪਾਰਟੀ, ਹਾਂ
ਹੁਣ ਹਾਲਾਂਕਿ ਉਹ ਟੈਗ ਉਹ ਲਾਹ ਨਹੀਂ ਰਹੇ ਉਹਨਾਂ ਤੋਂ, ਪਰ ਉਹਨਾਂ ਨੇ ਆਪਣੇ ਏਜੰਡਿਆਂ ਰਾਹੀਂ ਦੱਸਤਾ ਕਿ I am no more a Khalistan supporter, ਠੀਕ ਹੈ।
ਹਾਂ ਹਾਂ, ਐਜ਼ ਵੋਕਲ ਐਜ਼ ਸਿਮਰਨਜੀਤ ਸਿੰਘ ਮਾਨ ਔਰ ਦਲ ਖਾਲਸਾ।
ਹਾਂਜੀ, ਤਾਂ ਉਹ ਕਾਰਨਰ ਵੀ ਕੀਤੇ ਜਾ ਰਹੇ ਨੇ ਉਸ ਗੱਲ ਤੇ।
ਹੂੰ
ਹੁਣ ਇਹ ਉਹਨਾਂ ਦਾ ਚੈਲੰਜ ਵੀ ਹੈ, because ਜਿਹੜਾ ਕੋਰ ਸਪੋਰਟ ਉਹਨਾਂ ਨੂੰ ਮਿਲਿਆ ਸੀ, ਇਹਦੇ ਨਾਲ ਉਹਨਾਂ ਦਾ ਸਪੋਰਟ ਵਧੂਗਾ ਵੀ, ਇੱਕ ਹਿੱਸੇ 'ਚ ਘਟੂਗਾ ਵੀ, ਕਿਉਂਕਿ ਜਿਹੜਾ ਪਹਿਲਾ ਕੋਰ ਸਪੋਰਟ ਸੀ ਉਹ ਤਾਂ Khalistan ਦੇ ਪੁਆਇੰਟ ਤੇ ਸੀ ਨਾ।
ਹੂੰ ਹੂੰ ਹੂੰ
ਤਾਂ ਉਹ ਜਿਹੜੀ ਕਨਸਟੀਚੁਐਂਸੀ ਹੈ, ਜਿਹੜਾ ਉਹ ਸਪੋਰਟਰ ਹੈ, ਉਹ ਸਪੋਰਟਰ ਤਾਂ ਨਿਰਾਸ਼ ਵੀ ਹੋਇਆ, ਪਰ ਇਹਦੇ ਦੂਜਾ ਜਿਹੜਾ ਮੋਡਰੇਟ ਸੈਕਸ਼ਨ ਸੀ ਜਿਹੜਾ ਉਹਨਾਂ ਦਾ ਕ੍ਰਿਟਿਕ ਕਰ ਰਿਹਾ ਸੀ, ਉਹ ਕਿਤੇ ਨਾ ਕਿਤੇ ਉਹਨਾਂ ਨਾਲ ਜੁੜ ਵੀ ਸਕਦਾ, ਜਿਹੜਾ ਇਹ ਗੱਲ ਕਹਿੰਦਾ ਕਿ ਸਾਨੂੰ Khalistan ਭਾਵੇਂ ਨਹੀਂ ਚਾਹੀਦਾ ਪਰ ਸਿੱਖ ਇਸ਼ੂਜ਼ ਦਾ ਕੋਈ ਜਸਟਿਸ ਹੋਣਾ ਚਾਹੀਦਾ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਕਿ ਉਹ ਸੈਕਸ਼ਨ ਦੀ ਸਪੋਰਟ ਵੀ ਮਿਲ ਸਕਦੀ ਹੈ।
ਹਾਂ।